ਦੇ ਬਾਰ ਬਾਰ ਇਹਦਾ ਆਹ ਕੋਈ ਮੈਨੂ ਦੇ ਨਾਲ ਤੇ ਇਹ ਨਵੀਂ ਜਿਹੀ ਚੀਜ਼ ਆ ਗਈ ਯਾਰ ਉਹ 15 ਦਿਨ ਨੂੰ ਫੋਨ ਦੀ ਰੱਖੀ ਪਹੌਂਦੀ ਅੱਗੇ ਬੜੀ ਉੱਥੇ ਹੀ ਆਵੇ ਕੋਲ ਆ 13 ਦਿਨ ਆ ਗਿਆ ਉਹ ਗਲੇਰਾ ਉਹ ਗਲੇਰਾ ਜਾ ਭਾਪਾ ਨੂੰ ਕਰ ਉਹ ਗੱਲ ਤਾਂ ਸੁਣ ਲੈ ਪਹਿਲਾਂ ਚੈੱਕ ਕੀਤਾ ਪੰਜ ਆਇਆ ਮਿੰਟ ਬਾਅਦ ਜੇ ਚੱਕ ਤਿੰਨ ਆ ਗਿਆ ਨਾ ਕਰਾਈ ਦੇ ਚੱਕ ਬਾਰਾ ਆਈ ਜਾਣਾ ਹਾਂਜੀ ਮਿੱਤਰੋ ਅਸੀਂ ਐਸੇ ਵੇਲੇ ਖੜੇ ਆਂ ਦਾਣਾ ਮੰਡੀ ਦੇ ਵਿੱਚ ਬਹੁਤ ਸਾਰੀ ਕਣਕ ਜਿਹੜੀ ਐ ਟਰਾਲੀਆਂ ਪਰ ਪਰ ਕੇ ਦਾਣਾ ਮੰਡੀ ਚ ਆ ਰਹੀ ਐ ਪਿਛਲੇ 3-4 ਦਿਨਾਂ ਤੋਂ ਲਗਾਤਾਰ ਅਸੀਂ ਵੇਖ ਰਹੇ ਆ ਕਿ ਹਰ ਆੜ ਦੇ ਉੱਤੇ ਢੇਗ ਲੱਗ ਰਹੇ ਨੇ ਟਰਾਲੀ ਤੇ ਟਰਾਲੀ ਛੱਡਦੀ ਆ ਰਹੀ ਐ ਤੁਸੀਂ ਸਾਡੇ ਪਿਛਲੇ ਪੰਨੇ ਵੇਖਿਆ ਹੋਣਾ ਕਿ ਕਿਵੇਂ ਮਤਲਬ ਟੋਟਲ ਜਿਹੜੀ ਮੰਡੀ ਐ ਉਹ ਸਾਰੀ ਭਰੀ ਪਈ ਐ ਔਰ ਇਸ ਮੰਡੀ ਦੇ ਵਿੱਚ ਨਾ ਕਿਤੇ ਵੀ ਕੱਲੀ ਇਸ ਮੰਡੀ 'ਚ ਨਹੀਂ ਅਸੀਂ ਬਹੁਤ ਸਾਰੀਆਂ ਮੰਡੀਆਂ 'ਚ ਹੋਰ ਵੀ ਜਾ ਕੇ ਆਏ ਆ ਕਿਤੇ ਵੀ ਅਜੇ ਮਤਲਬ ਇੱਕ ਵੀ ਦਾਣਾ ਜਿਹੜਾ ਹੈ ਉਹ ਤੋਲਿਆ ਨਹੀਂ ਗਿਆ ਉਹਦਾ ਕਾਰਨ ਕੀ ਹੈ ਸਭ ਤੋਂ ਵੱਡਾ ਉਹਦਾ ਕਾਰਨ ਜਿਹੜਾ ਸਾਹਮਣੇ ਆਇਆ ਹੈ ਕਿ ਦਾਣੇ ਅਜੇ ਜਿਹੜੇ ਆ ਉਹਨਾਂ 'ਚ ਮੌਇਸਚਰ ਬਹੁਤ ਜ਼ਿਆਦਾ ਆ ਰਿਹਾ ਤੁਸੀਂ ਵੇਖਿਆ ਵੀ ਉਹਨਾਂ ਵੀਡੀਓ 'ਚ ਵੇਖੋਗੇ ਕਿ ਕਿਵੇਂ ਮੌਇਸਚਰ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਹੈ ਮੌਇਸਚਰ ਬਹੁਤ ਜਾ ਰਿਹਾ ਮਤਲਬ ਜਾਇ ਕਿ ਨਵੀਂ ਜਿਹਨੂੰ ਆਪਾਂ ਕਹੇ ਜਨੇ ਨਵੀਂ ਜਿਹੜੀ ਕਣਕ ਦੇ ਵਿੱਚ ਬਹੁਤ ਜ਼ਿਆਦਾ ਆ ਰਹੀ ਹੈ ਕਣਕ ਗਿੱਲੀ ਆ ਇਸ ਕਰਕੇ ਜਿਹੜੇ ਸਾਡੇ ਕਿਸਾਨ ਭਰਾ ਉਹ ਵੀ ਕਾਲੇ ਪੈ ਰਹੇ ਆ ਕਿਵੇਂ ਸੰਤੂ ਸਾਹਿਬ ਬਿਲਕੁਲ ਜਿਹੜਾ ਆਪਾਂ ਹੁਣ ਦੇਖ ਰਹੇ ਆ ਇੱਥੇ ਆੜਤੀਆਂ ਦੀ ਵੀ ਮਜਬੂਰੀ ਬਣ ਜਾਂਦੀ ਤੇ ਇਹ ਕਿਉਂਕਿ ਜਿਹੜਾ ਕਣਕ ਦਾ ਦਾਣਾ ਹੈ ਜੀ ਇਹ ਹਰ ਘਰ ਚ ਜਾਣਾ ਹੈ ਹਰ ਬੰਦੇ ਨੇ ਕਣਕ ਦਾ ਅਨਾਜ ਖਾਣਾ ਖਾਣਾ ਬਿਲਕੁਲ ਜੀ ਜੇ ਤਾਂ ਇਹ ਸੁਕਾ ਕੇ ਤੋਲੀ ਜਾਵੇਗੀ ਤੇ ਇਹ ਜਿਹੜੀ ਸੰਭੀ ਰਹਿੰਦੀ ਹੈ ਜਦੋਂ ਇਹ ਗਿੱਲੀ ਸੰਤੂ ਸਾਹਿਬ ਤੋਲੀ ਜਾਂਦੀ ਹੈ ਨਾ ਜੀ ਖੇਰੇ ਜਿਹੜੀ ਹੈ ਇਹਦੇ ਵਿੱਚ ਕਹਿੰਦੇ ਹੁੰਦੇ ਨੇ ਵੀ ਉਹ ਭਾਪ ਮਾਰ ਜਾਂਦੀ ਹੈ ਬਿਲਕੁਲ ਤੇ ਜਾਨ ਕਣਕ ਜਿਹੜੀ ਉਹ ਸਾਰੀ ਖਰਾਬ ਹੋ ਜਾਂਦੀ ਹੈ ਇਸ ਕਰਕੇ ਅਸੀਂ ਤਾਂ ਇੱਥੇ ਇੱਕ ਬੇਨਤੀ ਜ਼ਰੂਰ ਕਿਸਾਨ ਭਰਾਵਾਂ ਨੂੰ ਇਹ ਕਰਾਂਗੇ ਕਿ ਭਰਾਓ ਇੱਕ ਬੇਨਤੀ ਨੂੰ ਮੰਨਿਓ ਇਹ ਜਿਹੜੀ ਕਣਕ ਹੈ ਨਾ ਇਹਨੂੰ ਬਿਲਕੁਲ ਪਕਾ ਕੇ ਵੜਾਓ ਸੰਧੂ ਸਾਹਿਬ ਸਭ ਤੋਂ ਵੱਡੀ ਵਿਰਤ ਸਾਹਿਬ ਮੈਂ ਇੱਕ ਬੇਨਤੀ ਕਰ ਲੱਗਾ ਸੀ ਟੁੱਟੀ ਜੀ ਤੁਸੀਂ ਬਾਅਦ ਚ ਐਕਸਪਲੇਨ ਕਰਨਾ ਮੈਨੂੰ ਜਿੰਨੀ ਸਮਝ ਲੱਗੀ ਤੁਹਾਡੀ ਗੱਲ ਤੋਂ ਵੀ ਦੇਖੋ ਆ ਕਣਕ ਹੈ ਇਹਦੇ ਵਿੱਚ ਸਾਡੀ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਦੇ ਵਿੱਚ ਇੱਕ ਨਾ ਦੌੜ ਲੱਗ ਜਾਂਦੀ ਦੌੜ ਜਦੋਂ ਕਿ ਮੈਂ ਕਿਲਾ ਕਣਕ ਵੱਢ ਲਈ ਨਾ ਤੇ ਤੁਸੀਂ ਪਿੰਡ ਚੋਂ ਵੇਖਣਾ ਵੀ ਪੁਰਾਣੇ ਨੇ ਕਣਕ ਵੱਢ ਲਈ ਮੈਂ ਕਿਉਂ ਪਿੱਛੇ ਰਹਿ ਗਿਆ ਮੈਂ ਕਿਉਂ ਪਿੱਛੇ ਰਹਿ ਗਿਆ ਅਸੀਂ ਫਸਲ ਦੀ ਪੂਰੀ ਪਰਖ ਨਹੀਂ ਕਰਦੇ ਵੀ ਪੂਰੀ ਪੱਕ ਗਈ ਆ ਇਹੀ ਗੱਲ ਮੈਂ ਤੁਹਾਡਾ ਨਾਲ ਕਰਨ ਲੱਗਾ ਸੀ ਵੀ 6 ਮਹੀਨੇ ਅਸੀਂ ਸਬਰ ਕਰਦੇ ਕਰਦੇ ਬਿਲਕੁਲ ਕਰਦੇ ਉਹਨੂੰ ਪੈਦਾ ਕਰਦੇ ਆ ਉਹਨੂੰ ਸਾਂਭਦੇ ਆ ਹੁੰਦਾ ਹਰ ਬਿਮਾਰੀ ਦਾ ਖਿਆਲ ਰੱਖਣੇ ਆ ਉਹ ਤੇ ਪੂਰਾ ਖਰਚ ਕਰਦੇ ਆ ਪਤਣੀ ਕੀ ਗੱਲ ਹੈ ਕਿ ਜਦੋਂ ਇਹ ਪੱਕਣ ਦੇ ਹੁੰਦੀ ਸਾਡਾ ਤਾਂ ਸਬਰ ਟੁੱਟ ਜਾਂਦਾ ਵਾ ਟੁੱਟ ਜਾਂਦਾ ਬਿਲਕੁਲ ਸਹੀ ਗੱਲ ਉਦੋਂ ਸਾਡਾ ਸਬਰ ਜਿਹੜਾ ਹੈ ਉਹ ਫੇਲ ਹੋ ਜਾਂਦਾ ਵੇਖੋ ਇੱਥੇ ਅਸੀਂ ਚਲੋ ਜਿਹੜੀ ਜਿੱਥੇ ਸਰਕਾਰ ਨਕਮੀ ਹੈ ਸਰਕਾਰਾਂ ਦੁਆਰਾ ਕੋਈ ਚੰਗਾ ਪ੍ਰਬੰਧ ਨਹੀਂ ਕੀਤਾ ਜਾਂਦਾ ਉਹ ਤਾਂ ਸਾਨੂੰ ਪਤਾ ਹੀ ਹੈ ਪਰ ਇੱਥੇ ਕੁਛ ਨਾ ਕੁਛ ਸਾਨੂੰ ਆਪਣੇ ਆਪ ਦੇ ਵਿੱਚ ਵੀ ਸੁਧਾਰ ਲਿਆਉਣਾ ਪਏਗਾ ਬਿਲਕੁਲ ਕਿਉਂਕਿ ਸਬਰ ਜਿਹੜਾ ਸਬਰ ਨਾਂ ਦੀ ਚੀਜ਼ ਜਿਹੜੀ ਕਿਸਾਨ ਦੇ ਵਿੱਚੋਂ ਐਸੇ ਵੜੇ ਖਤਮ ਹੁੰਦੀ ਜਾ ਰਹੀ ਹੈ ਤੇ ਜੇਕਰ ਅਸੀਂ ਇੱਥੇ ਹੋਣਾ ਮੰਨ ਲੋ ਆੜਤੀਆਂ ਰੋਈ ਜਾਂਦੇ ਉਹ ਕਹਿੰਦੇ ਟਰਾਲੀ ਨਾਲ ਜੋੜ ਕੇ ਤੁਸੀਂ ਟਰਾਲੀ ਲਈ ਚਲੋ ਜੀ ਪਰ ਜਦੋਂ ਮੌਇਸਚਰ ਨਾ ਪੂਰਾ ਆ ਅਸੀਂ ਤੋਲਾਂਗੇ ਕਿਵੇਂ ਤੋਲਾਂਗੇ ਕਿਵੇਂ ਤੇ ਮੰਡੀ ਪਰ ਜਾਣੀ ਐ ਬਿਲਕੁਲ ਤੇ ਫੇਰ ਜਿਹੜਾ ਅਸੀਂ ਜਦੋਂ ਮੰਡ ਦਾ ਦੂਜੇ ਦਾਣੇ ਲਵਾਵਾਂਗੇ ਚੱਕਿਆ ਨਹੀਂ ਜਾਣਾ ਮੰਡੀ ਖਾਲੀ ਨਹੀਂ ਹੋ ਬਿਰਕ ਸਾਹਿਬ ਜੇ ਹੋਣਾ ਜਿੰਨਾ ਭਰਿਆ ਪਾ ਮੰਡੀ ਹਜੇ ਮੈਨੂੰ ਲੱਗਦਾ ਵੀ ਇੱਕ ਵੀ ਤਲਾਈ ਨਹੀਂ ਲੱਗੀ ਨਹੀਂ ਨਹੀਂ ਲੱਗੀ ਤੇ ਤੁਸੀਂ ਕਣਕ ਹਜੇ ਵੇਖੋ ਕਿ ਤਕਰੀਬਤ ਤਕਰੀਬਨ ਸਾਰੀ ਮੰਡੀ ਭਰੀ ਪਈ ਐ ਭਰੀ ਪਈ ਐ ਤੇ ਹੁਣ ਜਿਸ ਤਰੀਕਾ ਸਾਰੇ ਲਿਆ ਕੇ ਲਾਹ ਲਾ ਕੇ ਰੱਖੀ ਜਾਣਗੇ ਤੇ ਤੁਲੇਗੀ ਨਹੀਂ ਤੇ ਇੱਕ ਜ਼ਿਮੀਂਦਾਰ ਨੂੰ ਵੀ ਨੁਕਸਾਨ ਆੜਤੀਏ ਨੂੰ ਨੁਕਸਾਨ ਹੈ ਇਹ ਜਿਹੜਾ ਕਿ ਕੱਲ ਨੂੰ ਆਪਾਂ ਇਹ ਆਟਾ ਆਪਣੇ ਤੇ ਕਰਾਉਣਾ ਆਪਾਂ ਨੂੰ ਵੀ ਨੁਕਸਾਨ ਹੈ ਹਰ ਇਹ ਸਾਰੇ ਵਰਗ ਨੂੰ ਹੀ ਸੋਚ ਕੇ ਚੱਲਣਾ ਪੈਣਾ ਮੈਂ ਤਾਂ ਉਹੀ ਬੇਨਤੀ ਕਰਦਾ ਨਾ ਜੀ ਵੀ ਜਿੱਥੇ ਸਬਰ ਨਾ ਦੀ ਚੀਜ਼ ਹੈ ਨਾ ਉਹ ਸਬਰ 2-4 ਦਿਨ 10 ਦਿਨ ਦਾ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਮੌਸਮ ਦੇ ਵਿੱਚ ਵੀ ਇਸ ਵੇਲੇ ਵੇਖਿਆ ਜਾਵੇ ਨਾ ਤੇ ਖੁੱਲ ਕੇ ਜਿਹੜੀ ਗਰਮੀ ਜਿਹੜੀ ਪੈਂਦੀ ਹੁੰਦੀ ਹੈ ਨਾ ਉਹ ਗਰਮੀ ਹੈ ਨਹੀਂ ਨਹੀਂ ਹੈਗੀ ਹਾਂਜੀ ਜੀ ਜੀ ਇਸ ਵੇਲੇ ਮੌਸਮ ਦੇ ਵਿੱਚ ਵੀ ਨਮੀ ਹੈ ਤੁਸੀਂ ਸਵੇਰੇ ਕਿਤੇ ਵੇਖੋ ਜਦੋਂ ਤੜਕਸਾਰਾ ਉੱਠਦੇ ਓਦੋਂ ਠੰਡ ਲੱਗਦੀ ਹੈ ਠੰਡ ਹੁੰਦਾ ਹੈ ਠੰਡ ਮਹਿਸੂਸ ਹੁੰਦੀ ਹੈ ਤਾਂ ਫੇਰ ਜਾ ਕੇ ਦੁਪਹਿਰ ਜਿਹਨੂੰ ਮਾੜਾ ਮੋੜ ਮਹਿਸੂਸ ਹੁੰਦੀ ਹੈ ਗਰਮੀ ਸ਼ਾਮ ਨੂੰ ਫੇਰ ਠੰਡ ਪੈਣੀ ਸ਼ੁਰੂ ਹੋ ਜਾਂਦੀ ਹੈ ਇਸ ਕਰਕੇ ਜਿਹੜੀ ਉਹ ਨਾਂ ਤਾਂ ਜਿਹਨੂੰ ਕਹਿੰਦੇ ਨੇ ਨਾ ਪੱਛੋਂ ਦੀ ਹਵਾ ਚੱਲਦੀ ਹੈ ਨਾਲ ਪੱਛੋਂ ਦੀ ਹਵਾ ਚੱਲ ਰਹੀ ਹੈ ਜਿਹਦੇ ਕਰਕੇ ਕਣਕ ਨੂੰ ਜਿਹੜਾ ਉਹ ਮਤਲਬ ਜਿਹੜੀ ਸੋਖ ਆਉਣੀ ਹੈ ਤੇ ਇਸ ਕਰਕੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਅਸੀਂ ਹੁਣ ਮੰਡੀ 'ਚ ਖੜੇ ਆ ਸਾਡਾ ਇੱਕ ਮਤਲਬ ਟੀਚਾ ਹੁੰਦਾ ਵੀ ਚੰਗੀ ਗੱਲ ਲੈ ਕੇ ਸੰਗਤਪੁਰ ਜਾਈਏ ਚੰਗੇ ਵਿਚਾਰ ਲੈ ਕੇ ਜਾਈਏ ਜਿਹਦੇ ਨਾਲ ਸਾਡੇ ਸਾਰਿਆਂ ਦਾ ਫਾਇਦਾ ਹੋਵੇ ਇੱਕ ਹੋਰ ਗੱਲ ਦੇਖੋ ਤੁਸੀਂ ਕਿੰਨੇ ਲੇਬਰ ਦੇਖੋ ਕਿੰਨੀ ਬੈਠੀ ਹੈ ਜੀ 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 ਤੇ ਚੰਦ ਬੰਦੇ ਕੰਮ ਕਰ ਰਹੇ ਆ ਬਾਕੀ ਸਾਰੇ ਬੈਠੇ ਕੀ ਕਰਦੇ ਇਹਦੇ ਕਰਕੇ ਇਹ ਵੀ ਦੇਖੋ ਕੰਮ ਸਿਸਟਮ ਚੱਲ ਨਹੀਂ ਰਿਹਾ ਜੇ ਚੱਲਦਾ ਹੋਵੇ ਹੁਣ ਇਹ ਜਿਹੜੇ ਬੰਦੇ ਵਿਹਲੇ ਬੈਠੇ ਆ ਇਹ ਵੀ ਕੰਮ ਕਰਨ ਜੇ ਮਤਲਬ ਤੁਲਾਈ ਤਾਂ ਹੀ ਸਹੀ ਹੋਏਗੀ ਜੇ ਕਣਕ ਦਾਣਾ ਸਹੀ ਹੋਏ ਕਿਸੇ ਨੂੰ ਨੁਕਸਾਨ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ ਨਾ ਜ਼ਿਮੀਂਦਾਰ ਨੂੰ ਨਾ ਆੜਤੀਏ ਨੂੰ ਇੱਥੇ ਹੀ ਪੰਗਾ ਰਹਿਣਾ ਸੰਤੂ ਸਾਹਿਬ ਜੀ ਕਿ ਇੱਕ ਤਾਂ ਜਿਹੜੀ ਵਿਹਲੀ ਲੇਬਰ ਹੈ ਜੀ ਉਹਦਾ ਮਨਸਰ ਸਾਰਾ ਆੜਤੀਏ ਸਿਰ ਆ ਜਾਂਦਾ ਹੈ 8 ਤਰੀਕ ਨੂੰ ਉਹਨਾਂ ਦਾ ਮੰਡੀ ਤੇ ਆਇਆ ਖਰਚ ਪੈ ਹੀ ਜਾਣਾ ਭੈਣਾ ਜੀ ਭਾਵੇਂ ਕਮ ਆਵੇ ਭਾਵੇਂ ਨਾ ਆਵੇ ਜੀ ਅੱਛਾ 8 ਤਰੀਕ ਨੂੰ ਜਦੋਂ ਖਰਚ ਜ਼ਿਆਦਾ ਪਿਆ ਤੇ 8 ਤਰੀਕ ਫਿਰ ਕਿੱਥੇ ਪਾਉ ਕਿਸਾਨਾਂ ਦੇ ਸਿਰ ਤੇ ਪੈਣਾ ਜੀ ਹਾਂਜੀ ਤੇ ਜੇ ਕੋਈ ਫਸਲ ਕਿਸੇ ਦੀ ਖਰਾਬ ਹੋ ਗਈ ਜਿਹੜੀ ਕਿੱਲੀ ਕਰਕੇ ਕਟਿਆ ਜੇ ਪਾਈ ਗਈ ਉਹ ਜਿਹੜੀ ਹੁਮਸਮਾਰ ਗਈ ਉਹਦਾ ਨੁਕਸਾਨ ਵੀ ਸਾਰਾ ਫਿਰ 8 ਤਰੀਕ ਨੂੰ ਭਰਨਾ ਪੈਣਾ ਜੀ ਜਾਂ ਜਿਹੜੇ ਇਨਸਪੈਕਟਰ ਕਲੀਅਰ ਕਰਨਗੇ ਉਹਨਾਂ ਨੂੰ ਭਰਨਾ ਪੈਣਾ ਇਸ ਕਰਕੇ ਇਹ ਸਾਨੂੰ ਸਾਰਿਆਂ ਨੂੰ ਵਿਚਾਰ ਇਹਦੇ ਤੇ ਕਰ ਲੈਣੀ ਚਾਹੀਦੀ ਹੈ 2-4 ਦਿਨ 5-7 ਦਿਨ ਦਾ ਕੋਈ ਫਰਕ ਨਹੀਂ ਪੈਂਦਾ ਕਣਕ ਨੂੰ ਪੂਰੀ ਚੰਗੀ ਤਰ੍ਹਾਂ ਪਕਾ ਕੇ ਵਡਾਓ ਫਿਰ ਮੰਡੀ ਵਿੱਚ ਲੈ ਕੇ ਆਓ ਤੇ ਮੇਰੇ ਖਿਆਲ ਦੇ ਵਿੱਚ ਵੀ ਵਿਰਖ ਸਾਬ ਤਾਂ ਹੀ ਸਹੀ ਮਿਲੇਗਾ ਨਾ ਫਿਰ ਬਿਲਕੁਲ ਜਿਹੜਾ ਸਹੀ ਡੇਟ ਤਾਂ ਸਾਡਾ ਤਾਂ ਹੀ ਪ੍ਰਾਪਤ ਸਾਨੂੰ ਹੋਣਾ ਹੈ ਨਾ ਜੀ ਉਹ ਜੀ ਉਹਦੇ ਕੁਆਲਟੀ ਮੁਤਾਬਿਕ ਆਪਾਂ ਚੀਜ਼ ਜਵਾਂਗੇ ਕੁਆਲਟੀ ਧੰਨਵਾਦ ਜੀ ਸਾਰਿਆਂ ਦਾ